ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਸਿੰਪਲ ਸਟਰੇਟ ਸਲਵਾਰ ਕਟਿੰਗ ਕਰਾਂਗੇ, ਠੀਕ ਹੈ ਜੀ। ਸਲਵਾਰ ਦੀ ਲੰਬਾਈ ਆਪਣੀ ਹੈਗੀ ਹੈ 36 ਇੰਚ, ਠੀਕ ਹੈ ਜੀ। 36 'ਚ ਆਪਾਂ 5 ਇੰਚ ਆਪਾਂ ਜਿਹੜੀ ਬੈਲਟ ਰੈਡੀ ਕਰਨੀ ਆ, 5 ਇੰਚ ਘਟਾ ਕੇ, ਠੀਕ ਹੈ ਜੀ। 31 ਇੰਚ ਜਿਹੜੀ ਆਪਣੀ ਰਹਿ ਗਈ, ਠੀਕ ਹੈ ਜੀ। 1 ਇੰਚ ਆਪਾਂ ਇਸ ਨੂੰ ਮਾਰਜਨ ਦੇਵਾਂਗੇ ਔਰ 32 ਇੰਚ ਆਪਾਂ ਕਟਾਈ ਕਰਾਂਗੇ, ਠੀਕ ਹੈ ਜੀ। ਹਾਂਜੀ, ਬੈਲਟ ਆਪਣੀ ਹੈਗੀ ਆ 5 ਇੰਚ, ਠੀਕ ਹੈ ਜੀ। 5 ਇੰਚ ਆਪਾਂ ਰੈਡੀ ਕਰਨੀ ਆ। 5 ਵਿੱਚ ਆਪਾਂ 2 ਇੰਚ ਮਾਰਜਨ ਦੇਵਾਂਗੇ, ਠੀਕ ਹੈ ਜੀ। 7 ਇੰਚ ਆਪਾਂ ਕਟਾਈ ਕਰਾਂਗੇ। ਆਸਨ ਆਪਾਂ 14 ਇੰਚ ਰੈਡੀ ਕਰਨਾ ਹੈ, ਠੀਕ ਹੈ ਜੀ। 5 ਇੰਚ ਆਪਣਾ ਬੈਲਟ ਚਲ ਗਿਆ, ਠੀਕ ਹੈ ਜੀ। 9 ਇੰਚ ਆਪਾਂ ਜਿਹੜਾ ਰੱਖਾਂਗੇ ਔਰ 9 ਵਿੱਚ ਆਪਾਂ 1 ਇੰਚ ਮਾਰਜਨ ਦੇਵਾਂਗੇ, ਠੀਕ ਹੈ ਜੀ। 10 ਇੰਚ ਆਪਾਂ ਕਟਾਈ ਕਰਾਂਗੇ ਬਿਨਾਂ ਬੈਲਟ ਤੋਂ, ਠੀਕ ਹੈ ਜੀ। ਮੂਹਰੀ ਆਪਾਂ ਰੱਖਾਂਗੇ 7 ਇੰਚ, ਰੈਡੀ ਕਰਨੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ 2 ਇੰਚ ਇਸ ਨੂੰ ਮਾਰਜਨ ਦੇਵਾਂਗੇ ਔਰ 9 ਇੰਚ ਆਪਾਂ ਇਸ ਦੀ ਕਟਾਈ ਕਰਾਂਗੇ, ਠੀਕ ਹੈ ਜੀ। ਹਾਂਜੀ, ਕੱਪੜਾ ਆਪਾਂ ਰੱਖ ਲਿਆ ਸਲਵਾਰ ਦਾ। ਦੇਖੋ, ਕੱਪੜਾ ਆਪਾਂ ਇਹ ਡਬਲ ਕਰ ਲਿਆ, ਠੀਕ ਹੈ ਜੀ। ਇਹ 2.25 ਮੀਟਰ ਕੱਪੜੇ ਵਿੱਚ ਸਲਵਾਰ ਬਣ ਕੇ ਰੈਡੀ ਹੋ ਜਾਂਦੀ ਆ। ਪਹਿਲਾਂ ਆਪਾਂ ਲੰਬਾਈ 'ਚ ਇਹਨੂੰ ਕਰ ਲਿਆ ਡਬਲ, ਹੁਣ ਆਪਾਂ ਇਸ ਨੂੰ ਵਿਥ ਵਾਈਜ਼ ਕਰ ਲਿਆ, ਠੀਕ ਹੈ ਜੀ। ਆ ਦੇਖੋ, ਚੌੜਾ ਹੋ ਗਿਆ, ਮਤਲਬ ਕਿ 4 ਪੀਸ ਹੋ ਗਏ। ਦੇਖੋ, 4 ਫੋਲਡ ਹੋ ਗਿਆ ਇਹ, ਆ ਦੇਖੋ, ਠੀਕ ਹੈ ਜੀ। ਪਹਿਲਾਂ ਆਪਾਂ ਡਬਲ ਕਰਨਾ ਹੈ, ਫਿਰ ਉਹੀ ਤੈਅ ਨੂੰ ਆਪਾਂ ਨੇ ਕੰਨੀ ਵਾਈਜ਼ ਫਿਰ ਆਪਾਂ 4 ਪੀਸ ਕਰ ਦੇਣੇ, ਠੀਕ ਹੈ ਜੀ। 4 ਤਿਹਾਂ ਹੋ ਜਾਣੀ ਉਸ ਦੀਆਂ। ਲਓ ਜੀ, ਹੁਣ ਆਪਾਂ ਲੰਬਾਈ ਰੱਖਾਂਗੇ। ਲੰਬਾਈ ਆਪਾਂ 32 ਇੰਚ ਕਟਾਈ ਕਰਨੀ ਹੈ, ਠੀਕ ਹੈ ਜੀ, ਬਿਨਾਂ ਬੈਲਟ ਤੋਂ। ਹਾਂਜੀ, ਹੁਣ ਆਪਾਂ ਪੌਂਚਾ ਰੱਖਾਂਗੇ ਇਸ ਦਾ। ਪੌਂਚਾ ਆਪਾਂ 9 ਇੰਚ ਕਟਾਈ ਕਰਨਾ, ਠੀਕ ਹੈ ਜੀ। 7 ਇੰਚ ਆਪਣਾ ਜਿਹੜਾ ਰੈਡੀ ਆ, ਠੀਕ ਹੈ ਜੀ। ਲਓ ਜੀ, 9 ਇੰਚ ਆਪਣਾ ਪੌਂਚੇ ਦਾ ਨਿਸ਼ਾਨ ਲੱਗ ਗਿਆ। ਹੁਣ ਉਸੇ ਤਰ੍ਹਾਂ ਆਪਾਂ ਦੂਸਰੀ ਸਾਈਡ ਵੀ 32 ਇੰਚ ਪਹਿਲਾਂ ਲੈਂਥ ਦਾ ਮਾਰਕ ਕਰਾਂਗੇ, ਨਿਸ਼ਾਨ ਲਗਾਵਾਂਗੇ। ਆ ਦੇਖੋ, ਠੀਕ ਹੈ ਜੀ। ਹੁਣ ਆਪਾਂ ਇਹ ਨਿਸ਼ਾਨ ਪਹਿਲਾਂ ਮਿਲਾ ਲਾਂਗੇ। ਦੋਨੇ ਪਾਸੇ 32 32 ਨਿਸ਼ਾਨ ਲਗਾ ਕੇ ਪਹਿਲਾਂ ਇਹਨਾਂ ਨੂੰ ਮਿਲਾ ਲੈਣਾ ਆ। ਹਾਂਜੀ, ਹੁਣ ਆਪਾਂ ਆਸਣ ਰੱਖਾਂਗੇ। ਆਸਣ ਜਿਹੜਾ ਹੈ ਨਾ ਆਪਾਂ, ਉਹ ਆਪਾਂ 32 ਇੰਚ ਦਾ ਜਿਹੜਾ ਆਪਾਂ ਮਾਰਕ ਕੀਤਾ ਹੋਇਆ, ਠੀਕ ਹੈ ਜੀ। ਜਿਵੇਂ 32 ਆਪਾਂ ਲੰਬਾਈ ਨਾਪੀ, ਉਸ ਤੋਂ ਆਪਾਂ ਨੇ 1 ਇੰਚ ਜਿਹੜਾ ਆਸਣ ਵੱਲੋਂ ਆਪਾਂ ਨੇ ਖੁੱਲ੍ਹੀ ਵਾਲੀ ਸਾਈਡ ਤੋਂ ਠੀਕ ਆ, ਇੱਧਰ ਕੰਨੀ ਆ, ਠੀਕ ਹੈ, ਉੱਧਰ ਆਪਾਂ ਆਸਣ ਰੱਖਣਾ, ਠੀਕ ਹੈ ਜੀ। ਇਹ ਧਿਆਨ ਰੱਖਣਾ ਵੀ ਬੰਦ ਵਾਲੀ ਸਾਈਡ ਆਪਣੀ ਮੂਹਰੀ ਆਉਣੀ ਆ ਔਰ ਕੰਨੀ ਵਾਲੀ ਸਾਈਡ ਆਪਣਾ ਜਿਹੜਾ ਆਸਣ ਆਉਣਾ, ਠੀਕ ਹੈ ਜੀ। ਆਸਣ ਆਪਾਂ ਕੱਟ ਕਰਨਾ ਹੈ 10 ਇੰਚ, 1 ਇੰਚ ਵਧਾ ਕੇ ਆਪਾਂ ਨੇ ਇਸ ਨੂੰ ਕੱਟ ਕਰਨਾ, ਠੀਕ ਹੈ ਜੀ। ਪੂਰੀ ਲੰਬਾਈ ਜਿਹੜੀ ਆਪਾਂ ਰੱਖੀ ਉਸ ਤੋਂ ਆਪਾਂ 1 ਇੰਚ ਵੱਧ ਕਰਕੇ ਉੱਪਰ, ਠੀਕ ਹੈ ਜੀ। ਇਸ ਨਾਲ ਕੀ ਹੈ, ਸਲਵਾਰ ਦੀ ਜਿਹੜੀ ਲੰਬਾਈ ਆ ਜਿਹੜੀ ਆਪਣੀ ਸਹੀ ਆਊਗੀ, ਠੀਕ ਹੈ ਜੀ। ਦੂਜੇ ਪਾਸੇ ਜੀ ਆਪਣੀ ਇਹ ਮੂਹਰੀ ਜਿਹੜੀ ਆ, ਮੂਹਰੀ ਤੋਂ ਜਿਹੜੀ ਆਪਣੇ ਪਹੁੰਚਾ ਆਪਣਾ ਚੱਕ ਨਹੀਂ ਹੋਊਗਾ, ਠੀਕ ਹੈ ਜੀ। ਇਸ ਨਾਲ ਜਿਹੜੀ ਆ ਲੰਬਾਈ ਆਪਣੀ ਨਾ ਵੱਧ ਜਾਂਦੀ ਆ, ਠੀਕ ਹੈ ਜੀ। ਲਾਸਟ ਵਾਲੀ ਸੀਨ ਦੀ ਦੇਖੋ, ਹੁਣ ਆਪਾਂ ਨਿਸ਼ਾਨ ਮਿਲਾ ਦਾਂਗੇ ਇਹ ਆਸਣ ਦਾ ਮੂਹਰੀ ਨਾਲ, ਠੀਕ ਹੈ ਜੀ। ਤੁਹਾਡੇ ਕੋਲ ਸਕੇਲ ਹੈਗਾ, ਸਕੇਲ ਨਾਲ ਮਿਲਾ ਦਿਓ, ਨਹੀਂ ਇੰਚੀ ਟੇਪ ਨਾਲ ਮਿਲਾ ਸਕਦੇ ਆ, ਠੀਕ ਹੈ ਜੀ। ਲਓ ਜੀ, ਹਾਂਜੀ, ਹੁਣ ਜਿਹੜਾ ਆਪਾਂ ਇੱਕ ਨਿਸ਼ਾਨ ਉੱਪਰ ਲਾਇਆ ਨਾ, ਠੀਕ ਹੈ ਜੀ, ਉਹ ਆਪਾਂ 32 ਇੰਚ ਲੰਬਾਈ ਦੇ ਨਾਲ ਮੈਚ ਕਰਨਾ, ਠੀਕ ਹੈ ਜੀ। ਉਹ ਵਾਲੇ ਨਿਸ਼ਾਨ ਨੂੰ ਨੀਚੇ ਉਸੇ ਤਰ੍ਹਾਂ ਆਪਾਂ ਲੰਬਾਈ ਦੇ ਨਾਲ ਮੈਚ ਕਰ ਦੇਣਾ ਆ। ਲਓ ਜੀ, ਲੰਬਾਈ ਆਪਣੀ ਉਨੀ ਹੀ ਰੈਡੀ ਰਹੂਗੀ, ਬਸ ਆਪਾਂ ਜਿਹੜਾ 1 ਇੰਚ ਆਸਣ ਆ ਉਹ ਉੱਪਰ ਕਰਕੇ ਲਗਾਉਣਾ ਆ। ਆਸਣ ਆਪਾਂ ਉੱਦਾਂ ਹੀ ਪੂਰਾ ਲਗਾਉਣਾ ਆ, ਬਸ 1 ਇੰਚ ਉੱਚਾ ਚੱਕ ਕੇ ਲਗਾਉਣਾ, ਠੀਕ ਹੈ ਜੀ। ਆਹ ਦੇਖੋ, ਠੀਕ ਹੈ, ਆਸਣ ਆਪਾਂ 10 ਇੰਚ ਹੀ ਲਗਾਇਆ ਹੈ ਇਹ। ਲਓ ਜੀ, ਹੁਣ ਆਪਾਂ ਕਟਿੰਗ ਕਰ ਦਾਂਗੇ। ਸਲਵਾਰ ਜਿਹੜੀ ਸਿਲਾਈ ਹੋਣੀ, ਇਹ ਜਿਸ ਤਰ੍ਹਾਂ ਆਪਾਂ ਨੋਰਮਲ ਸਲਵਾਰ ਸਿਲਾਈ ਕਰਦੇ ਹਾਂ ਉਸੇ ਤਰ੍ਹਾਂ ਹੀ ਹੋਣੀ ਆ, ਬਸ ਵੀ ਇਹ ਵੀ ਥੋੜ੍ਹੀ ਜਿਹੀ ਹੌਲੀ ਬਣਦੀ ਹੈ, ਠੀਕ ਹੈ ਜੀ। ਸਟਰੇਟ ਸਲਵਾਰ ਇਸ ਨੂੰ ਤਾਂ ਹੀ ਕਿਹਾ ਜਾਂਦਾ ਆ, ਥੋੜ੍ਹੀ ਜਿਹੀ ਹਲਕੀ ਹੁੰਦੀ ਆ। ਸਟਿਚ ਸੇਮ ਜਿੱਦਾਂ ਆਪਾਂ ਦੂਜੀ ਸਲਵਾਰ ਸਟਿਚ ਕਰਦੇ ਹਾਂ ਉਸੇ ਤਰ੍ਹਾਂ ਹੀ ਹੋਣੀ ਹੈ ਇਹ ਵੀ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਬੈਲਟ ਕੱਟ ਕਰਾਂਗੇ। ਉੱਪਰ ਜਿਹੜਾ ਆਪਣੇ ਸਾਈਡ 'ਤੇ ਕੱਪੜਾ ਸੀਗਾ ਉਸ ਤੋਂ ਆਪਾਂ ਬੈਲਟ ਉਤਾਰ ਲਾਂਗੇ। ਬੈਲਟ ਆਪਾਂ ਇਹ 7.5 ਤਾਰਾਂਗੇ, ਆਪਾਂ ਇਸ 'ਚ ਇਲਾਸਟਿਕ ਪਾਉਣੀ ਹੈ, ਠੀਕ ਹੈ ਜੀ। ਰੈਡੀ ਆਪਣੀ ਮਤਲਬ ਕਿ 20 ਇੰਚ ਰੈਡੀ ਹੈ, ਆਪਾਂ 21 ਇੰਚ ਕਟਾਈ ਕਰ ਲਾਂਗੇ ਇਸ ਨੂੰ, ਠੀਕ ਹੈ ਜੀ। ਹਾਂਜੀ, 7.5 ਆਪਾਂ ਬੈਲਟ ਕੱਟਾਂਗੇ, ਆਪਾਂ ਇਸ 'ਚ ਇਲਾਸਟਿਕ ਪਾ ਕੇ ਇਸ ਨੂੰ ਰੈਡੀ ਕਰਨਾ ਆ। ਅਗਰ ਤੁਸੀਂ ਨਾਲਾ ਵਗੈਰਾ ਪਾਉਣਾ ਤੁਸੀਂ 7 ਇੰਚ ਕੱਟ ਲਓ, ਠੀਕ ਆ ਜੀ। ਤੁਸੀਂ ਜੇ ਬੈਲਟ ਜਾਂ ਇਲਾਸਟਿਕ ਪਾਉਣੀ ਆ ਜਾਂ ਬੈਲਟ ਲਗਾਉਣੀ ਆ ਫਿਰ ਥੋੜ੍ਹੀ ਜਿਹੀ ਵੱਧ ਕੱਟ ਲਓ, ਠੀਕ ਹੈ ਜੀ। ਮਤਲਬ ਰੈਡੀ ਆਪਾਂ ਨੇ ਜਿਹੜੀ ਇਹ 5 ਇੰਚ ਹੀ ਕਰਨੀ ਆ, ਠੀਕ ਹੈ ਜੀ।
ਲਓ ਜੀ, ਬੈਲਟ ਕੱਟ ਕੇ ਆਪਣੀ ਰੈਡੀ ਆ। ਸੈਂਟਰ 'ਚ ਆਪਾਂ ਟੱਕ ਲਗਾ ਲਾਂਗੇ, ਠੀਕ ਹੈ ਜੀ। ਇੱਧਰੋਂ ਆਪਾਂ ਕਟਿੰਗ ਨਹੀਂ ਕਰਨੀ, ਠੀਕ ਹੈ ਜੀ, ਧਿਆਨ ਨਾਲ। ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਪਲੀਜ਼। Thank you ਜੀ, ਧੰਨਵਾਦ, thank you.